ਕੀ ਕਹਿੰਦਾ ਕਰਨਾ ਨਵੇਂ ਗਾਣੇ 'ਚ? ਕਹਿੰਦਾ ਦੁਨੀਆ ਭਾਵੇਂ ਰੁੱਸ ਜੇ ਪਰ ਰੱਬ ਨੂੰ ਮਨਾਉਣਾ। ਸੌਣ ਦੇ ਵੇਲੇ ਚਾਹੇ ਕਿਸੇ ਨੇ ਸਿਰ ਤੇ ਬੰਦੂਕ ਰੱਖੀ ਹੋਵੇ ਤਾਂ ਵੀ ਗੂੜ੍ਹੀ ਨੀਂਦਰੇ ਆ ਸੌਣਾ। ਕਰੋੜ ਰੁਪਈਆ ਦੇ ਦੇ ਚਾਹੇ ਕੋਈ ਕੋਟ ਪੈਂਟ ਪਾਉਣ ਨੂੰ, ਜੇ ਦਿਲ ਕਰਦਾ ਕੁੜਤਾ ਪਜਾਮਾ ਪਾਉਣ ਦਾ ਤਾਂ ਉਹੀ ਆ ਪਾਉਣਾ। ਲੱਖ ਬੰਨ੍ਹ ਕੇ ਰੱਖ ਲਵੇ ਮੈਨੂੰ ਕੋਈ ਤਾਂ ਵੀ ਮੈਂ ਉਡਾਰੀ ਮਾਰ ਕੇ ਆ ਛੋਣਾ। ਕਿਸੇ ਦੇ ਹੱਥ ਨਾ ਆਉਣਾ ਤਾਂ ਵੀ ਮੈਂ ਉਡਾਰੀ ਮਾਰ ਕੇ ਆ ਛੋਣਾ, ਕਿਸੇ ਦੇ ਹੱਥ ਨਾ ਆਉਣਾ। ਜਿੰਨੀ ਵਾਰ ਵੀ ਸੁਣਾ ਇਹੀਓ ਕਹਿੰਦਾ, ਦੁਨੀਆ ਭਾਵੇਂ ਰੁੱਸ ਜੇ ਪਰ ਰੱਬ ਨੂੰ ਮਨਾਉਣਾ। ਭਾਵੇਂ ਆਪ ਭੁੱਖਾ ਸੌਣਾ ਪੈ ਜਾਵੇ ਪਰ ਨਾਲ ਦੇ ਨੂੰ ਭੁੱਖਾ ਨਹੀਂ ਸਵਾਉਣਾ। ਜੇ ਰੋਟੀ ਦੇ ਟਾਈਮ ਦੁਸ਼ਮਣ ਆਇਆ ਹੋਵੇ ਉਹਨੂੰ ਵੀ ਨਾਲ ਬਿਠਾਉਣਾ। ਕਹਿੰਦਾ ਕਿਸੇ ਵੀ ਹਾਲਤ ਵਿੱਚ ਰੱਬ ਨੂੰ ਮਨਾਉਣਾ, ਰੱਬ ਨੂੰ ਮਨਾਉਣਾ। ਕਹਿੰਦਾ ਛਿੱਤਰ ਪਏ ਬਹੁਤ ਆ, ਹੁਣ ਟਾਈਮ ਆਇਆ ਮਾਰਨ ਦਾ। ਕਹਿੰਦਾ ਪਾਣੀ ਨਹੀਂ ਫੜਨਾ ਹੱਥ ਵਿੱਚ ਕਿਉਂਕਿ ਹੁਣ ਸਮਾਂ ਆਇਆ ਸਾੜਨ ਦਾ। ਕਹਿੰਦਾ ਵਸਾਉਣੇ ਨਹੀਂ ਸਾੜ ਦੇਣੇ, ਕਹਿੰਦਾ ਜੀਣ ਨਹੀਂ ਦੇਣੇ ਮਾਰ ਦੇਣੇ। ਕਹਿੰਦਾ ਜਿਹੜਾ ਵੀ ਆ ਜੇ ਮਰਜੀ ਮੈਂ ਬੈਠੇ ਬੈਠੇ ਨਹੀਂ ਉਜਾੜ ਦੇਣੇ। ਮੁੜ ਧੁੜ ਕਹਿੰਦਾ ਇੱਕੋ ਚੀਜ਼ ਦਾ ਨਾਂ ਲੈਂਦਾ, ਦੁਨੀਆ ਰੁੱਸਦੀ ਰੁੱਸ ਜੇ ਪਰ ਸਾਡਾ ਰੱਬ ਰਾਜੀ, ਦੁਨੀਆ ਰੁੱਸਦੀ ਰੁੱਸ ਜੇ ਪਰ ਸਾਡਾ ਰੱਬ ਰਾਜੀ।